ਇੱਕ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਮਾਮੂਲੀ ਜਿਹੇ ਝਗੜੇ ਤੋਂ ਬਾਅਦ ਕੁੱਟ-ਕੁੱਟ ਕੇ ਇਸ ਨੌਜਵਾਨ ਨੂੰ ਮਾਰ ਦਿੱਤਾ ਗਿਆ ਹੈ। ਦੇ ਨਾਲ ਹੀ ਪਤਨੀ ਦਾ ਇਹ ਦੁੱਖ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਚੀਕ ਚਿਹਾੜਾ ਉਸ ਦੇ ਵੱਲੋਂ ਪਾਇਆ ਜਾ ਰਿਹਾ ਹੈ। ਪਰਿਵਾਰਕ ਮੈਂਬਰ ਜਿਹੜੇ ਨੇ ਉਹ ਕਾਫੀ ਭੁੱਬਾ ਮਾਰ ਕੇ ਰੋ ਰਹੇ ਨੇ। ਬੀਤੀ ਰਾਤ ਉਸ ਦਾ ਪਿੰਡ ਦੇ ਹੀ ਦੋ ਵਿਅਕਤੀਆਂ ਦੇ ਨਾਲ ਝਗੜਾ ਹੋਇਆ ਸੀ। ਦੱਸਿਆ ਜਾ ਰਿਹਾ ਹੈ ਕਿ ਜਾਣਕਾਰੀ ਮਿਲੀ ਹੈ ਕਿ ਪਿੰਡ ਦੇ ਵਿੱਚ ਹੀ ਮਿਹਨਤ ਮਜ਼ਦੂਰੀ ਦਾ ਇਹ ਕੰਮ ਕਰਦਾ ਸੀ ਨੌਜਵਾਨ, ਜਿਸ ਤੋਂ ਬਾਅਦ ਝਗੜਾ ਹੁੰਦਾ। ਪਰਿਵਾਰ ਦਾ ਦੋਸ਼ ਹੈ, ਇਹਨਾਂ ਦੇ ਵੱਲੋਂ ਹੀ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਪਹਿਲਾਂ ਇਹਨਾਂ ਦੇ ਵੱਲੋਂ ਹੀ ਮ੍ਰਿਤਕ ਨੌਜਵਾਨ ਦੀ ਬੁਰੀ ਤਰ੍ਹਾਂ ਦੇ ਨਾਲ ਬੇਸਬਾਲ ਅਤੇ ਹੋਰ ਹਥਿਆਰਾਂ ਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ। ਫਿਰ ਘਰ ਆ ਕੇ ਉਸ ਦੇ ਨਾਲ ਉਸ ਦੇ ਭਰਾ ਤੇ ਉਸ ਦੀ ਪਤਨੀ ਨੂੰ ਵੀ ਕੁੱਟਿਆ ਜਾਂਦਾ ਹੈ। ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਲੋਕ ਅਤੇ ਮ੍ਰਿਤਕ ਦੇ ਰਿਸ਼ਤੇਦਾਰ ਉਸ ਦੇ ਘਰ ਦੇ ਬਾਹਰ ਇਕੱਠੇ ਹੋ ਗਏ ਸੀ। ਇਸ ਤੋਂ ਇਲਾਵਾ ਪੁਲਿਸ ਵੀ ਉੱਥੇ ਹਾਜ਼ਰ ਸੀ, ਪਰ ਫਿਲਹਾਲ ਪੁਲਿਸ ਨੇ ਮਾਮਲੇ ਬਾਰੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਹੈ। ਕਿ ਕੁਝ ਕਹਿਣਾ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ, ਨਾਲ ਹੀ ਪਿੰਡ ਵਾਸੀ ਤੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ, ਤੁਹਾਨੂੰ ਉਹ ਵੀ ਸੁਣਾਵਾਂਗੇ।
ਪੀ ਫੂ ਕੇ ਉੱਦਾਂ ਵੀ ਅੱਗੇ ਵੀ ਇੱਕ ਦੋ ਵਾਰੀ ਲੜਿਆ ਸੀ ਤੇ ਰਾਤੀ ਵੀ ਇੱਥੇ ਇਕੱਲਾ ਸੀ ਉਹ। ਤੇ ਉਹਨਾਂ ਪਹਿਲਾਂ ਇੱਥੇ ਲੜੇ ਆ, ਮੁੜ ਕੇ ਚੌਂਕ ਚ ਲੈ ਗਏ ਉਧਰ ਨੂੰ ਦੋ ਜਾਣੇ, ਚਾਚਾ ਭਤੀਜਾ ਗੱਦੀ ਤੇ ਹਰਮਨ, ਉਹਦੇ ਜਾ ਕੁੱਟਿਆ ਵਾ, ਮੁੜ ਕੇ ਇੱਥੇ ਲੈ ਕੁੱਟਿਆ ਵਾ। ਤਾਂ ਆਪਾਂ ਤਾਂ ਇੱਥੇ ਆਏ ਨਹੀਂ ਸੀ। ਜੇ ਆਪਾਂ ਹੁੰਦੇ ਤਾਂ ਸਾਨੂੰ ਪਤਾ ਹੁੰਦਾ ਹਨਾ। ਤੇ ਉਹਨੂੰ ਹੁਣ ਉਹਦੀ ਮੌਤ ਹੋ ਗਈ ਆ। ਸਾਨੂੰ ਇਨਸਾਫ ਚਾਹੀਦਾ ਕਿਸੇ ਗੱਲੋਂ ਵੀ। ਹਾਂਜੀ, ਪੁਲਿਸ ਹੋ ਕੇ ਗਈ ਆ, ਪੁਲਿਸ ਅਜੇ ਵੀ ਖਲੋਤੀ ਆ ਜੀ।
ਗੱਲ ਕੋਈ ਨਹੀਂ ਭਾਜੀ, ਮੈਨੂੰ ਘਰੋਂ ਕਲਾਇਆ ਦੁਕਾਨ ਤੇ, ਉਹ ਮੁੰਡਾ ਇੱਧਰੋਂ ਆਇਆ ਬੈਸਬਾਲ ਲੈ ਕੇ, ਦੌੜਾ ਦੌੜਾ ਮਗਰ ਖੂਹੀ ਤੇ ਜਾ ਕੇ ਤੇ ਕੁੱਟਣ ਡੈ ਪਿਆ ਵਾ।
ਵਜੇ ਦੀ ਗੱਲ ਹੈ?
ਇਹ ਹੈਗੀ ਆ 8:30 ਵਜੇ ਦੀ ਗੱਲ ਰਾਤ। ਮੈਨੂੰ ਆਣ ਕੇ ਹਾਂਜੀ, ਕੱਲ ਰਾਤ ਦੀ।
ਮੰਗਲਵਾਰ ਦੀ?
ਮੈਨੂੰ ਕਹਿੰਦਾ ਕਿ ਰਿਬਕਾ ਮੈਨੂੰ ਬਚਾ ਲਾ, ਜਦੋਂ ਉਹਨੇ ਉੱਥੇ ਮਾਰਿਆ। ਕਹਿੰਦਾ ਮੈਨੂੰ ਬਚਾ ਲਾ। ਮੈਂ ਤੈਨੂੰ ਚੰਗਾ ਭਲਾ ਭੇਜਿਆ, ਕੀ ਹੋ ਗਿਆ ਵਾ? ਕਹਿੰਦਾ ਮੈਨੂੰ ਮਾਰਤਾ ਹਰਮਨ ਨੇ ਤੇ ਗੱਦੀ ਨੇ। ਉਹ ਆਏ ਤੇ ਇੱਥੋਂ ਸਾਨੂੰ ਹਾਲੇ ਮੈਨੂੰ ਆਇਆ ਤੇ ਘਰੋਂ ਆਏ ਤੇ ਘਰੋਂ ਸਾਨੂੰ ਦੋਵਾਂ ਨੂੰ ਧੂ ਕੇ ਇੱਥੇ ਲੈ ਗਿਆ। ਮੇਰੀਆਂ ਵੀ ਨਾ ਰਗਾ ਛੱਡੇ, ਉਹਦੀਆਂ ਤੇ ਰਗਾ ਛੱਡਦਾ ਹੀ ਨਹੀਂ। ਮੈਂ ਬੜੀ ਮੁਸ਼ਕਲ ਉਹਨੂੰ ਬਚਾਇਆ। ਬਾਅਦ ਚ ਕਦੀ ਮੈਨੂੰ ਕਿਸੇ ਬੰਨੇ ਸੁੱਟ ਦਿੰਦਾ ਸੀ, ਜੋ ਉਹਨੂੰ ਛਡਾਉਣੀ ਸੀ ਮੈਂ ਤੇ ਮਾਰਨੋਂ ਨਹੀਂ ਹਟਦਾ ਉਹਨੂੰ।
ਸੁਲੱਖਣ ਸਿੰਘ। ਕੋਈ ਰਾਤੀ ਇਹਨਾਂ ਦਾ ਕੋਈ ਝਗੜਾ ਹੋਇਆ ਕੋਈ 8 ਵਜੇ ਨਾਲ, ਤੇ ਉਹ ਝਗੜੇ ਦੇ ਨਾਲ ਹੀ ਇਹ ਖਾਲੀ ਹੱਥੀਂ ਵਿਚਾਰਾ, ਕੋਈ ਪਤਾ ਨਹੀਂ ਕੀ ਦੱਸਦੇ, ਕੋਈ ਗੋਲ ਜਾਂ ਬੈਟ ਉਹਨੂੰ ਕਹਿੰਦੇ ਬਸ ਉਹਨੇ ਮਾਰਿਆ ਇਹਦੇ, ਦੋ ਤਿੰਨ ਮਾਰਿਆ, ਛਾਤੀ ਤੇ ਵੱਜ ਗਏ ਆ ਤੇ ਕੋਲ ਲੱਤਾਂ ਲੁੱਤਾਂ ਤੇ ਹੀ ਮਾਰੇ ਆ। ਤੇ ਇਹ ਘਰ ਆਣ ਕੇ ਸੌਂ ਗਿਆ, ਮੁੜ ਕੇ ਨਹੀਂ ਉੱਠਿਆ ਇਹ ਰਾਤ।
ਠੀਕ ਹੈ।
ਹਾਂ, ਸ਼ਰਾਬ ਸ਼ਰੂਬ ਸਾਰੇ ਪੀਂਦੇ, ਉਹ ਵੀ ਪੀਂਦਾ ਸੀ ਜਿਹਨੇ ਮਾਰਿਆ, ਇਹ ਵੀ ਪੀਂਦਾ ਸੀ। ਹਾਂਜੀ, ਨਹੀਂ ਜਨਾਨੀ ਨੂੰ ਮੁੜ ਕੇ ਬਾਅਦ ਚ ਆਣ ਕੇ ਮਾਰਿਆ ਫਿਰ। ਉੱਥੋਂ ਲੜਾਈ ਉਧਰ ਹੋਈ, ਜਨਾਨੀ ਨੂੰ ਬਾਅਦ ਚ।
ਭਰਾ ਨੂੰ ਬਾਅਦ ਚ ਮਾਰਿਆ?
ਆ, ਭਰਾ ਨੂੰ। ਇਨਸਾਫ ਹੋਣਾ ਚਾਹੀਦਾ ਵਾ, ਜਿਹੜਾ ਗਲਤੀ ਜਿਹਨੇ ਕੀਤੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਲਾਸ਼ ਨੂੰ ਲਿਆ ਕਬਜ਼ੇ 'ਚ ਪੁਲਿਸ ਨੇ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਡੈੱਡ ਬੋਡੀ ਭੇਜੀ ਆ ਅਸੀਂ ਪੋਸਟਮਾਰਟਮ ਵਾਸਤੇ, ਵੇਖਦੇ ਹਾਂ ਜੋ ਵੀ ਪ੍ਰਤੱਖ ਕਾਰਨ ਹੋਣਗੇ ਉਹ ਕਾਰਵਾਈ ਕਰਾਂਗੇ।
ਕਾਰਨ ਦੱਸਿਓ।
ਇਹ ਫਿਲਹਾਲ ਇਹ ਕੁਛ ਸਟੇਟਮੈਂਟ ਨਹੀਂ ਕਿਸੇ ਨੇ ਦਿੱਤੀ ਹੈ ਜੀ।